ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਹਾਂ ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਮੇਰਾ ਬਲਦੇਵ ਸਿੰਘ ਹੈ ਜੀ।
ਠੀਕ ਆ।
ਪਿੰਡ ਘਨੌਰ ਖੁਰਦ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਪਿੰਡ ਆਪਣੇ ਕਹੇਰੂ, ਜਹਾਂਗੀਰ, ਇੱਧਰ ਹਥਨ ਆ ਗਿਆ, ਕਾਤਰੋਂ, ਸ਼ੇਰਪੁਰ, ਆਲੇ ਦੁਆਲੇ ਦੇ ਪਿੰਡ ਨੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ।
ਮੋਬਾਈਲ ਨੰਬਰ ਹੈ 82646 37958।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ। ਕਿੰਨਾ ਟਾਈਮ ਬਾਕੀ ਆ ਵੀਰੇ?
ਇਹ ਲੈ ਜੂ ਜੀ ਹਜੇ 5-6 ਦਿਨ।
5-6 ਦਿਨ ਲੈ ਜੂਗੀ।
ਹਾਂ,
ਕੀ ਰਿਕਾਰਡ ਆ ਵੀਰੇ ਪਿਛਲੇ ਸੂਏ ਦਾ?
ਪਿਛਲੇ ਸੂਏ ਦਾ ਜੀ ਇਹਦਾ 19-20 ਲੀਟਰ ਦਾ ਰਿਕਾਰਡ ਆ।
19-20 ਲੀਟਰ ਕਰਮ ਵਾਲੇ ਨੇ ਚਬਾਇਆ।
ਹਾਂਜੀ ਹਾਂਜੀ ਹਾਂ
ਠੀਕ ਆ। ਫੇਸ ਕੁਆਲਿਟੀ ਤੇ ਆਪਾਂ ਇਹ ਕੱਦ ਵੱਡ ਦੀ ਗੱਲ ਕਰੀਏ ਤਾਂ ਬਹੁਤ ਆ ਯਾਰ, ਹਨਾ?
ਹਾਂਜੀ ਹਾਂ।
ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਹੈਗੀ। ਤੇ ਥਣ ਚੈੱਕ ਕਰਾ ਦੇਣਾ, ਮੁੱਠੀ ਵਾਲਾ ਥਣ ਆ, ਬਹੁਤ ਕਮਾਲ ਦਾ ਥਣ ਲੱਗਾ, ਪੂਰੀ ਵਿੱਥੀ ਤੇ ਥਣ ਲੱਗਾ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਬਰੀਕੀ ਚ ਆ। ਹਜੇ ਦਿਨ ਬਾਕੀ ਬਾਈ ਕਹਿੰਦਾ ਬਾਈ ਕਿੰਨੇ ਕੁ ਦਿਨ ਕੱਢ ਜੂਗੀ?
5-6 ਦਿਨ ਲੈ ਜੂ ਜੀ ਹਜੇ।
ਠੀਕ ਆ,
ਬਾਕੀ ਠੰਡੀ ਸੀਲ ਬਹੁਤ ਆ ਵੀਰੇ।
ਠੀਕ ਆ ਵੀਰੇ।
ਦੇਖ ਤੂੰ, ਚਾਹੇ ਜਿਵੇਂ ਜਵਾਕ ਚੋਈ ਜਾਣ, ਚਾਹੇ ਜਿਵੇਂ ਮਰਜੀ, ਕਿੱਥੋਂ ਦੀ ਮਰਜੀ ਹੱਥ ਫੇਰੀ ਆ, ਜਿੱਥੇ ਮਰਜੀ ਲੈ,
ਲੈ ਬਾਈ ਸਹੀ ਗੱਲ ਆ, ਲੈ ਦੇਖ ਲਓ ਠੰਡੀ ਸੀਲ ਇੰਨੀ ਆ, ਮੈਂ ਕਹਿੰਦਾ ਚਾਹੇ ਥੱਲੇ ਦੀ ਨੰਗੀ ਚਲੋ ਬਾਈ, ਮੈਂ ਕਹਿੰਦਾ ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜੀ ਜੀ ਲੈ, ਹੱਥਾਂ ਨੂੰ ਖਿੱਚੀ ਜਾ ਜਿਵੇਂ ਮਰਜੀ ਲੈ ਲੈ।
ਲੈ ਬਾਈ ਕੋਈ ਚੱਕਰ ਹੀ ਨਹੀਂ, ਸਹੀ ਗੱਲ ਆ ਬਾਈ ਤੇਰੀ, ਜਮਾਂ ਜਾਇਜ਼ ਗੱਲ ਆ। ਲੈ ਬਾਈ ਅੱਡਰ ਚੈੱਕ ਕਰ ਲਓ, ਫਾੜੀ ਵਾਲਾ ਅੱਡਰ ਆ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ ਆ ਕਰਮ ਵਾਲੀ ਦਾ ਅੱਡਰ, ਹਨਾ ਬਾਈ?
ਹਾਂ ਜੀ ਹਾਂ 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 ਜੀ ਹਾਂ।
ਇੱਕੋ ਜਿਹਾ ਥਣ ਆ, ਕੋਈ ਛੋਟਾ ਨਹੀਂ ਤੇ ਕੋਈ ਵੱਡਾ ਨਹੀਂ। ਬਾਕੀ ਚਵਾਈ ਚਬੂਈ ਕਿਵੇਂ ਸੀ ਵੀਰੇ?
ਚਵਾਈ ਤਾਂ ਜੀ ਪੈਟਰੋਲ ਪੰਪ ਹੀ ਹੈ, ਪੂਰੀ ਪੋਲੀ ਧਾਰ ਆ।
ਠੀਕ ਆ ਬਾਈ ਕਹਿੰਦਾ ਚਵਾਈ ਤਾਂ ਪੈਟਰੋਲ ਪੰਪ ਹੀ ਆ ਬਾਈ। ਥਣ ਚੈੱਕ ਕਰ ਲਓ ਬਾਈ, ਬਹੁਤ ਚੰਗਾ ਥਣ ਕੱਢਦੀ ਹੋਊ ਨਾ।
ਹਾਂ ਜੀ ਹਾਂ, ਪੂਰਾ ਵਧੀਆ ਮੁੱਠੀ ਵਾਲਾ ਥਣ ਪੂਰਾ ਪਸਮਾ ਕੇ।
ਠੀਕ ਆ। ਜੇ ਆਪਾਂ ਚਮਕ ਤੇ ਕੱਦ ਬੈੱਡ ਦੀ ਗੱਲ ਕਰੀਏ ਬਾਈ, ਖੜੀ ਮਾੜਾ ਜਿਹਾ ਕੋਲੇ ਆਪਾਂ ਕੱਦ ਦਿਖਾ ਦਈਏ ਮਾੜਾ ਜਿਹਾ, ਕਿੰਨਾ ਕੁ ਇਹਦਾ ਕੱਦ ਹੋਊਗਾ?
ਕੱਦ ਦੇਖ ਲਓ ਜੀ।
ਮੇਰੇ ਹਿਸਾਬ ਚ 5 ਫੁੱਟ ਦੇ ਨੇੜੇ ਤੇੜੇ, ਹਨਾ ਵੀਰੇ?
ਹਾਂ ਜੀ ਹਾਂ ਹਾਂ, ਕੱਦ ਤਾਂ ਬਹੁਤ ਆ ਜੀ।
ਕੱਦ ਵੀ ਬਹੁਤ ਆ, ਥਣ ਵੀ ਕਰਮ ਵਾਲੀ ਦਾ ਬਹੁਤ ਕਮਾਲ ਦਾ ਲੱਗਾ। ਖੋਲ ਦੇ ਭਰਾ, ਤੋਰ ਦੇ ਖੋਲ ਕੇ। ਬਾਕੀ ਬਾਈ ਨੇ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ। ਬਾਈ ਸੀਮਨ ਵਗੈਰਾ ਬਾਰੇ ਤਾਂ ਨਹੀਂ ਪਤਾ ਵੀ ਕਿਹੜਾ ਲੱਗਿਆ?
ਸੀਮਨ ਤਾਂ ਰਖਾਇਆ ਤਾਂ ਵਧੀਆ ਹੋਇਆ ਵੀਰੇ, ਇੰਨਾ ਮੇਰੇ ਯਾਦ ਜੇ ਨਹੀਂ ਹੈਗਾ।
ਠੀਕ ਆ
ਹੜਾ ਉਧਰ ਨੂੰ ਖਿੱਚੋ।
ਬਾਈ ਕਹਿੰਦਾ ਸੀਮਨ ਚੰਗਾ ਹੀ ਲਵਾਇਆ ਵਾਗਾ। ਕਰਮ ਵਾਲੀ ਦਾ ਫੇਸ ਫੂਸ ਚੈੱਕ ਕਰ ਲਓ, ਬਹੁਤ ਪਿਆਰਾ ਹੈਗਾ। ਤੋਰਾ ਤਾਰਾ ਇੱਕ ਨੰਬਰ ਆ। ਲੈ ਤੋਰਾ ਚੈੱਕ ਕਰ ਲਓ, ਮੱਲਾਂ ਵਾਲਾ ਤੋਰਾ ਤੁਰਦੀ ਹੈਗੀ, ਇੱਕ ਨੰਬਰ ਆ।
ਲੈ ਬਾਈ, ਖੜਨੀ ਖੁੜਨੀ ਚੈੱਕ ਕਰ ਲਓ ਵੈੜ ਦੀ, ਫੁੱਲ ਚੰਗੀ ਹੈਗੀ। ਮੇਨ ਗੱਲ ਹੁੰਦੀ ਆ ਠੰਡੀ ਸੀਲ ਦੀ, ਠੰਡੀ ਸੀਲ ਬਾਈ ਫੁੱਲ ਆ।
ਠੰਡੀ ਸੀਲ ਦਾ ਬਾਹਲੀ ਆ ਵੀਰੇ, ਚਾਹੇ ਜਿਵੇਂ ਮਰਜ਼ੀ ਹੱਥ ਫੇਰੀ ਜਾ, ਜਿਵੇਂ ਮਰਜ਼ੀ ਚੋਈ ਜਾ, ਕੋਈ ਚੱਕਰ ਹੀ ਨਹੀਂ।
ਲੈ ਬਾਈ, ਐਤਕੀ ਬਾਈ ਕਿੰਨਾ ਕੁ ਚਾਹੀਦਾ ਅੰਦਾਜ਼ਾ ਜਿਹਾ ਦੁੱਧ
ਐਤਕੀ ਤਾਂ ਜੀ ਮੇਰੇ ਹਿਸਾਬ ਚ 25-26 ਲੀਟਰ ਦੇਣਾ ਚਾਹੀਦਾ ਇਹਨੂੰ।
ਦੇਣਾ ਚਾਹੀਦਾ ਬਾਈ, ਜਿਵੇਂ ਪਿਛਲੇ ਸੂਏ ਵਧੀਆ ਦੁੱਧ ਕੱਢਿਆ ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ।
ਲੈ ਚੱਲ ਭਰਾ, ਕੋਈ ਗੱਲ ਨਹੀਂ, ਬੰਨ੍ਹ ਦੇ। ਤੇ ਬਾਈ ਫਿਰ ਕੀ ਮੁੱਲ ਆ ਜਾਇਜ਼ ਆ?
ਮੁੱਲ ਕਰਾਂਗੇ ਫੋਨ ਤੇ ਕਰਾਂਗੇ ਜਾਇਜ਼।
ਠੀਕ ਆ, ਮੁੱਲ ਵੈੜ ਦੇ ਹਿਸਾਬ ਨਾਲ ਜਾਇਜ਼ ਹੀ ਹੋਊ।
ਹਾਂ ਹਾਂ ਜੀ ਹਾਂ।
ਠੀਕ ਆ ਬਾਈ, ਕਹਿੰਦਾ ਮੁੱਲ ਕਰਾਂਗੇ ਫੋਨ ਤੇ, ਪਰ ਮੁੱਲ ਜਾਇਜ਼ ਹੀ ਹੋਊਗਾ। ਲੈ ਬਾਈ, ਥਣ ਆਪਾਂ ਇੱਕ ਵਾਰੀ ਹੋਰ ਚੈੱਕ ਕਰਾ ਦੇਣਾ, ਮੁੱਠੀ ਵਾਲਾ ਥਣ ਆ, ਫਾੜੀ ਵਾਲਾ ਲੇਵਾ ਨਾ ਹੈ ਕਿੱਥੇ।
ਇਧਰੋਂ ਦਿਖਾ ਦਿਓ ਆਹ ਨਾੜਾਂ ਨੂੜਾਂ।
ਹਾਂ ਵੀਰੇ, ਨਾੜਾਂ ਨੂੜਾਂ ਕਰਮ ਵਾਲੀ ਤੇ ਬਰੀਕੀ ਚੱਲ ਚੈੱਕ ਕਰ ਲਓ, ਫੁੱਲ ਕਮਾਲ ਦਾ ਅਡਰ ਕਰਮ ਵਾਲੀ ਦਾ ਤਿਆਰ ਕੀਤਾ ਵਾ। ਠੰਡੀ ਸੀਲ ਇੰਨੀ ਆ, ਜਿੱਥੇ ਮਰਜ਼ੀ ਹੱਥ ਲਾਈ ਚਲੋ, ਇਹ ਨਹੀਂ ਚੱਕਰ ਵੀ ਲੱਤ ਚੱਕ ਜੂ।
ਨਾ ਨਾ ਜੀ, ਲੱਤ ਚੱਕਣ ਵਾਲੀ ਤਾਂ ਹੈ ਹੀ ਨਹੀਂ।
ਕਰਮ ਵਾਲੀ ਉਹ ਬਰੀਡ ਆ ਜਿਹੜੀ ਨੂੰ ਲੱਤ ਆਪ ਉਠਾਉਣੀ ਪਊਗੀ ਚੱਕ ਕੇ, ਬਸ ਇਹ ਨਹੀਂ ਹੈਗਾ ਵੀ ਚੱਕ ਜੂਗੀ।
ਹਾਂ ਜੀ ਹਾਂ, ਨਿਆਣਾ ਚਾਹੇ ਪਾ ਚਾਹੇ ਨਾ ਪਾ, ਕੋਈ ਚੱਕਰ ਨਹੀਂ ਇਹਨੂੰ।
ਲੈ ਬਾਈ, ਠੀਕ ਆ ਬਾਈ।
ਹਾਂ ਜੀ
ਬਾਈ ਕਹਿੰਦਾ ਨਿਆਣਾ ਪਾ ਚਾਹੇ ਨਾ ਪਾ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ। ਥਣ ਆਪਾਂ ਇੱਕ ਵਾਰੀ ਦੁਬਾਰੇ ਚੈੱਕ ਕਰੋ, ਬਹੁਤ ਕਮਾਲ ਦਾ ਥਣ ਲੱਗਾ, ਮੁੱਠੀ ਵਾਲਾ ਥਣ ਆ। ਮੁੱਲ ਬਾਈ ਜਾਇਜ਼ ਹੀ ਹੋਊ ਫਿਰ।
ਹਾਂ ਜੀ, ਮੁੱਲ ਜਾਇਜ਼ ਹੋਊ।
ਠੀਕ ਆ ਬਾਈ, ਨਗ ਸੀਗਾ ਭਰਾ ਕੋਲੇ ਇੱਕ ਸੋ ਆਪਾਂ ਦਿਖਾ ਦਿੱਤਾ ਜੀ। ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।